ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? I hope ਕਿ ਤੁਸੀਂ ਸਾਰੇ ਜਾਣੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਤੁਹਾਡੇ ਲਈ ਅੱਜ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਵਾਲਾ ਡਿਜ਼ਾਈਨ ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਆ। ਬਣਿਆ ਹੋਇਆ ਦੇਖੋ ਕਿੰਨਾ ਹੀ ਪਿਆਰਾ ਲੱਗਦਾ ਹੈ। ਠੀਕ ਹੈ ਜੀ, ਆਪਾਂ ਸਟਾਰਟ ਕਰਨ ਲੱਗੇ ਹਾਂ। ਇਹ ਵਾਲਾ ਡਿਜ਼ਾਈਨ ਕਿਵੇਂ ਬਣਦਾ? ਡਿਜ਼ਾਈਨ ਦੀ ਹੈਗੀ ਜੀ ਪਹਿਲੀ ਸਿਲਾਈ ਸਿੱਧੀ ਸਾਈਡ, ਸਾਰੀ ਸਿਲਾਈ ਆਪਣੀ ਸਿੱਧੀ ਸਿੱਧੀ ਬਣਾ ਲੈਣੀ ਆ। ਪਹਿਲੀ ਸਿਲਾਈ ਆਪਾਂ ਨੇ ਸਾਰੀ ਸਿੱਧੀ ਸਿੱਧੀ ਬਣਾ ਲਈ। ਦੂਜੀ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ, ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਾ ਲੈਣੀ ਆ, ਧਾਗਾ ਆਪਣੀ ਸਾਈਡ ਰੱਖ ਕੇ। ਦੂਜੀ ਸਿਲਾਈ ਵੀ ਆਪਾਂ ਨੇ ਬਣਾ ਲਈ ਆ। ਤੀਜੀ ਸਿਲਾਈ ਆ ਗਈ ਸਿੱਧੀ ਸਾਈਡ, ਇਹ ਵੀ ਆਪਾਂ ਨੇ ਸਾਰੀ ਸਿਲਾਈ ਸਿੱਧੀ ਸਿੱਧੀ ਬਣਾਉਣੀ ਆ। ਚੌਥੀ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ, ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਾ ਲੈਣੀ ਹੈ। ਚੌਥੀ ਸਿਲਾਈ ਵੀ ਧਾਗਾ ਆਪਣੀ ਸਾਈਡ ਰੱਖ ਕੇ। ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ, ਇਹ ਸਾਰੀ ਸਿਲਾਈ ਆਪਣੀ ਪੁੱਠੀ ਪੁੱਠੀ ਬਣਾਉਣੀ ਹੈ, ਧਾਗਾ ਆਪਣੀ ਸਾਈਡ ਰੱਖ ਕੇ। ਪੰਜਵੀਂ ਸਿਲਾਈ ਜਿਹੜੀ ਆ ਸਿੱਧੀ ਸਾਈਡ ਆਪਣੀ, ਉਹ ਸਾਰੀ ਆਪਣੀ ਪੁੱਠੀ ਪੁੱਠੀ ਬਣਾਉਣੀ ਆ।
ਛੇਵੀਂ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ ਇਦਾਂ। ਇਹ ਵੀ ਕੁੰਡਾ ਆਪਾਂ ਪੁੱਠੇ ਬਣਾਵਾਂਗੇ ਇਹਨੂੰ, ਪਰ ਦੋ ਵਾਰੀ ਇਦਾਂ ਬਣਾਵਾਂਗੇ, ਠੀਕ ਹੈ ਜੀ। ਸਾਰੇ ਕੁੰਡੇ ਆਪਣੇ ਇਦਾਂ ਘੁਮਾ ਘੁਮਾ ਕੇ ਦੋ ਵਾਰੀ ਬਣਾਉਣੇ ਨੇ, ਦੋ ਵਾਰੀ ਧਾਗਾ ਘੁਮਾ ਕੇ, ਇੱਕ ਤੇ ਦੋ। ਇੱਕ ਪਹਿਲਾ ਕੁੰਡਾ ਆਪਾਂ ਨੇ ਪੁੱਠਾ ਬਣਾਉਣਾ ਤੇ ਇੱਕ ਜਿਹੜਾ ਐਂਡ ਤੇ ਆਊਗਾ ਉਹ ਵਾਲਾ, ਠੀਕ ਹੈ ਜੀ। ਬਾਕੀ ਸਾਰੇ ਕੁੰਡੇ ਆਪਾਂ ਨੇ ਦੋ ਵਾਰੀ ਧਾਗਾ ਘੁਮਾ ਕੇ ਬਣਾਉਣੇ ਨੇ। ਇਹ ਹੈਗੀ ਆ ਛੇਵੀਂ ਸਿਲਾਈ ਆਪਣੀ ਪੁੱਠੀ ਸਾਈਡ। ਇੱਕ ਕੁੰਡਾ ਆਪਾਂ ਇੱਦਾਂ ਹੀ ਬਣਾ ਲਾਂਗੇ, ਠੀਕ ਹੈ ਜੀ। ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲਿਆ, ਧਾਗਾ ਆਪਣੀ ਸਾਈਡ ਲੈ ਕੇ ਆਂਦਾ। ਇਹ ਤਿੰਨ ਕੁੰਡੇ ਆਪਾਂ ਨੇ ਖੋਲ ਲੈਣੇ ਨੇ। ਜਿਹੜੇ ਆਪਾਂ ਨੇ ਦੋ ਵਾਰੀ ਘੁਮਾ ਕੇ ਬਣਾਇਆ ਸੀ ਧਾਗਾ, ਉਹ ਤਿੰਨੇ ਕੁੰਡੇ ਖੋਲ ਕੇ ਇੱਧਰ ਹੀ ਸਿਲਾਈ ਤੇ ਲਿਆਵਾਂਗੇ। ਇੱਕ ਵਾਰੀ ਇਹਨਾਂ ਨੂੰ ਆਪਾਂ ਪੁੱਠਾ ਬਣਾ ਲਾਂਗੇ, ਧਾਗਾ ਮਗਲੀ ਸਾਈਡ। ਦੂਜੀ ਵਾਰੀ ਆਪਾਂ ਸਿੱਧਾ ਬਣਾਵਾਂਗੇ, ਧਾਗਾ ਆਪਣੀ ਸਾਈਡ। ਤੀਜੀ ਵਾਰੀ ਆਪਾਂ ਫੇਰ ਪੁੱਠਾ ਬਣਾ ਲਾਂਗੇ, ਠੀਕ ਹੈ ਜੀ। ਤਿੰਨ ਕੁੰਡਿਆਂ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲੈਣੇ ਨੇ। ਹੁਣ ਤਿੰਨ ਕੁੰਡੇ ਫੇਰ ਖੋਲ ਲਾਂਗੇ ਆਪਾਂ, ਇਹੀ ਸਿਲਾਈ ਤੇ ਵਾਪਸ ਲਿਆਵਾਂਗੇ। ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ, ਧਾਗਾ ਮਗਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਇੱਕ ਕੁੰਡਾ ਪੁੱਠਾ। ਤਿੰਨ ਕੁੰਡਿਆਂ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲਏ, ਠੀਕ ਹੈ ਜੀ। ਇਹ ਆਪਣੀ ਸੱਤਵੀਂ ਸਿਲਾਈ ਆ ਸਿੱਧੀ ਸਾਈਡ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ। ਇੱਕ ਵਾਰੀ ਪੁੱਠਾ, ਧਾਗਾ ਮਗਲੀ ਸਾਈਡ, ਸਿੱਧਾ, ਧਾਗਾ ਆਪਣੀ ਸਾਈਡ। ਤਿੰਨ ਕੁੰਡੇ ਆਪਣੇ ਇਕੱਠੇ ਬੁਣ ਲੈਣੇ ਨੇ। ਤਿੰਨਾਂ ਕੁੰਡਿਆਂ ਦੇ ਆਪਾਂ ਨੇ ਤਿੰਨ ਕੁੰਡੇ ਬਣਾ ਲੈਣੇ ਸੱਤਵੀਂ ਸਿਲਾਈ 'ਚ। ਇਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ।
ਅੱਠਵੀਂ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾ ਲੈਣੇ ਨੇ। ਅੱਠ ਸਿਲਾਈਆਂ ਆਪਣੀਆਂ ਬਣ ਗਈਆਂ ਤੇ ਅੱਠ ਸਿਲਾਈਆਂ 'ਚ ਆਪਣਾ ਡਿਜ਼ਾਈਨ ਆ ਜਿਹੜਾ ਇਹ ਵੀ ਬਣ ਗਿਆ। ਠੀਕ ਆ ਜੀ। ਸਿੱਧੀ ਸਾਈਡ ਤੋਂ ਇਦਾਂ ਲੱਗਦਾ ਇਹ ਵਾਲਾ ਡਿਜ਼ਾਈਨ, ਬੈਕ ਸਾਈਡ ਤੋਂ ਇਵੇਂ ਲੱਗਦਾ ਹੈ। ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਤੁਹਾਨੂੰ ਜੇ ਪਸੰਦ ਆਇਆ ਡਿਜ਼ਾਈਨ, ਲਾਈਕ ਜ਼ਰੂਰ ਕਰ ਦਿਓ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਫੇਰ ਮਿਲਾਂਗੇ ਆਪਾਂ ਅਗਲੀ ਵੀਡੀਓ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।